ਸ਼ੇਕ ਚੱਕ ਦੇ ਵਿੱਚ ਦੁਕਾਨ ਤੇ ਤਿੰਨ ਜਿਹੜੇ 35 ਨੌਜਵਾਨ ਸੀਗੇ ਉਹ ਦੁਕਾਨ ਤੇ ਫਾਇਰ ਕਰੀ ਗਏ ਸੀਗੇ ਉਸ ਤੋਂ ਬਾਅਦ ਸਾਡੇ ਡੀਐਸਪੀ ਸਤਲਸੋਹੀ ਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਭਈ ਆ ਫਲਾਣੇ ਕੁਝ ਤਿੰਨ ਬੰਦੇ ਜਿਹੜੇ ਮੋਟਰਸਾਈਕਲ ਤੇ ਫਾਇਰਿੰਗ ਕਰਕੇ ਗਏ ਆ ਤੇ ਉਸੀ ਵੇਲੇ ਸਾਡੀ ਜਿਹੜੀ ਗੋਵਿੰਦਵਾਲ ਸਾਹਿਬ ਸਰਦੀ ਜਾਂਦੀ ਪੁਲਿਸ ਫੋਰਸ ਹੈਗੀ ਤੇ ਸੀਆਈਏ ਆਪਣੇ ਐਸਪੀ ਡੀ ਜਿਹੜੇ ਅਜੇ ਦਾਦੇ ਨਾਲ ਦੀ ਸੁਪਰਵਾਈਜ਼ਨ ਹੇਠ ਟੀਮ ਐਕਟਿਵ ਹੁੰਦੀ ਹੈ ਤੇ ਜਿਹੜੇ ਇਹ ਤਿੰਨ ਨੌਜਵਾਨ ਸੀਗੇ ਇਹ ਸ਼ੇਕ ਚੱਕ ਤੋਂ ਤਰਨਤਨ ਸਿਟੀ ਵੱਲੋਂ ਜਾ ਰਹੇ ਸੀਗੇ ਕਿਚੋ ਆਪਣੀ ਜਿਹੜੀ ਐਸਐਸਓ ਗੋਇੰਦਵਾਲ ਦੀ ਤੇ ਡੀਐਸਪੀ ਅਥਲ ਸੋਨੀ ਦੀ ਪਾਰਟੀ ਨਾਲ ਚੇਸ ਕਰਦੀ ਹੈ ਤੇ ਗੋਇੰਦਵਾਲ ਸਿਟੀ ਕਰਨ ਤਣ ਵੱਲੋਂ ਜਿਹੜੀ ਆਪਣੀ ਪੀਆਈਏ ਦੀ ਟੀਮ ਤੇ ਐਸਐਸਓ ਸਦਰ ਦਾ ਜਿਹੜੇ ਸਬੰਸਪਤਰ ਗੁਰਮੁਖ ਨੇ ਉਹਨਾਂ ਦੀ ਟੀਮ ਜਿਹੜੀ ਉਹਨਾਂ ਦਾ ਇਹ ਇਹਨਾਂ ਦੇ ਮਗਰ ਲੱਗ ਜਾਂਦੀ ਹੈ ਜਦੋਂ ਉਹ ਸਾਹਮਣੇ ਤੋਂ ਪੁਲਿਸ ਨੂੰ ਦੇਖਦੇ ਆ ਤੇ ਪਿੱਛੇ ਦੀ ਪੁਲਿਸ ਲੱਗੀ ਹੋਣੀ ਸੀ ਉਹਨਾਂ ਨੂੰ ਵੇਖ ਕੇ ਇਹ ਬਚਣ ਲਈ ਜਿਹੜੀ ਹੈ ਮੋਟਰਸਾਈਕਲ ਨਾਲ ਹੀ ਖੇਤਾ ਹੇਠ ਡਿੱਗ ਪੈਂਦੀ ਹੈ ਤੇ ਉਹ ਡਿੱਗਣ ਕਾਰਨ ਜਿਹੜੇ ਇੱਕ ਦੋਸਤ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਬਾਕੀ ਦੋ ਨੂੰ ਪੁਲਿਸ ਵੱਲੋਂ ਕਾਰਨ ਇਹਨਾਂ ਕੋਲ ਦੋ ਜਿਹੜੇ ਪਿਸਤਲ ਸਪੈਸਟਿਕਲੇ ਪਿਸਤਲ ਨੇ ਉਹ ਬਰਾਮਦ ਕਰ ਲਈ ਗਈਆਂ ਤੇ ਪ੍ਰੀ ਇਲੀਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ ਉਹ ਤੋਂ ਹੀ ਸਾਹਮਣੇ ਆਇਆ ਕਿ ਜਿਹੜਾ ਸੱਤਾ ਦਾ ਇਸ਼ਾਰਾ ਗੈਂਗ ਹੈ ਉਹਦੇ ਨਾਲ ਸੰਬੰਧ ਰੱਖਦੇ ਨੇ ਸਰ ਫਾਇਰਿੰਗ ਫਾਇਰਿੰਗ ਕੀਤੀ ਹੈ ਉਹ ਕੀ ਬੰਦੇ ਦਾ ਇਹ ਸ਼ੋਕਲ ਕੀ ਹੈ ਕਿ ਉਹ ਕਿਹਨੇ ਬਲੋਟੀ ਮੰਗੀ ਸੀ ਇਹਨਾਂ ਨੇ ਦੇਖੋ ਜੀ ਹੁਣ ਹੁਣੇ ਹੀ ਇਹ ਹਾਦਸਾ ਹੋਇਆ ਇਹ ਜਿਹੜਾ ਆਪਣੀ ਵਾਰਦਾਤ ਹੋਈ ਹੈ ਤੇ ਆਪਣੀ ਤਫਤੀਸ਼ ਚੱਲ ਰਹੀ ਹੈ ਜਿਹੜੀ ਕੀ ਗੱਲ ਸਾਹਮਣੇ ਆਈ ਹੈ ਇੱਕ ਬੰਦਾ ਜਿਹੜਾ ਸ਼ਹਿਰ ਜਲੰਧਰ ਤੋਂ ਬਿਲੋਂਗ ਕਰਦਾ ਹੈ ਜਿਹੜਾ ਮਰਨ ਵਾਲਾ ਹੈ ਇਹ ਫੋਟੀਆਂ ਤੋਂ ਬਿਲੋਂਗ ਕਰਦਾ ਹੈ ਤੇ ਬਾਕੀ ਜਿਹੜੇ ਦੋ ਦੋਸ਼ੀ ਫੜੇ ਆ ਉਹਨਾਂ ਕੋਲੋਂ ਜਿਹੜੀ ਪੁੱਛਗਿੱਛ ਕੀਤੀ ਜਾਏਗੀ ਤੇ ਤੇਰੀ ਪੂਰੀ ਪਿਕਚਰ ਹੈ ਫਿਰ ਤੁਹਾਨੂੰ ਕੱਲ ਕਲੀਅਰ ਕੀਤੀ ਜਾਵੇਗੀ ਅ ਤਾਂ ਜਿਹੜਾ ਬੰਦਾ ਪੁਲਿਸ ਤੇ ਫਾਇਰ ਗਨ ਤੇ ਗੋਲੀ ਮਾਰੀ ਇਹਨਾਂ ਨੂੰ ਹਾਂਜੀ ਉਹ ਜਿਹੜੀ ਇਹਨਾਂ ਨੇ ਗੋਲੀ ਚਲਾਈ ਸੀ ਉਹਦੇ ਉਹਦੇ ਵਿੱਚ ਕੋਈ ਇੰਜਰਨੀ ਹੋਇਆ ਉਹਦੇ ਵਿੱਚ ਬਚਾਵ ਰਿਹਾ ਤੇ ਆ ਆਪਣਾ ਬੜੀ ਬਹਾਦਰੀ ਨਾਲ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕੀਤਾ ਗਿਆ